ਸਭ ਤੋਂ ਪਹਿਲਾਂ ਜੈ ਮਾਤਾ ਦੀ, ਜੈ ਸ਼੍ਰੀ ਰਾਮ, ਜੈ ਵਾਲਮੀਕੀ। ਅੱਜ ਬੜੇ ਖੁਸ਼ੀ ਦੀ ਗੱਲ ਹੈ, ਅਖਿਲ ਭਾਰਤੀ ਹਿੰਦੂ ਸੁਰੱਖਿਆ ਸਮਿਤੀ ਇੱਕ ਬੈਠਕ ਜਿਹੜੀ ਹੈਗੀ ਹੈ ਪੁੱਡਾ ਇਨਕਲੇਵ ਦੇ ਵਿੱਚ ਹੋਈ ਹੈ। ਇੱਥੇ ਸਾਡੇ ਡਾਕਟਰ ਰਾਜੇਸ਼ ਜੀ ਦਾ ਨਿਵਾਸ ਸਥਾਨ ਹੈ। ਮੀਟਿੰਗ ਦੇ ਵਿੱਚ ਸਾਰੇ ਭਰਾਵਾਂ ਨੇ, ਸਾਰੇ ਪਦਾਧਿਕਾਰੀ ਨੇ, ਹਿੰਦੂ ਸੁਰੱਖਿਆ ਸਮਿਤੀ ਦੇ ਨੇ ਬੈਠ ਕੇ ਇਹ ਫੈਸਲਾ ਕੀਤਾ ਹੈ ਕਿ ਡਾਕਟਰ ਰਜਨੀਸ਼ ਜੀ ਨੂੰ, ਵਾਲਮੀਕੀ ਹੈ, ਡਾਕਟਰ ਰਾਜੇਸ਼ ਵਾਲਮੀਕੀ ਜੀ ਨੂੰ ਅਖਿਲ ਭਾਰਤੀ ਹਿੰਦੂ ਸੁਰੱਖਿਆ ਸਮਿਤੀ ਵਿੱਚ ਸ਼ਾਮਿਲ ਕੀਤਾ ਗਿਆ ਹੈ ਔਰ ਇਹਨਾਂ ਨੂੰ ਜਲਦੀ ਬਹੁਤ ਵੱਡੇ ਇੱਕ ਅਹੁਦੇ ਤੇ ਬਿਰਾਜਮਾਨ ਕਰਕੇ ਇਹਨਾਂ ਦੀ ਸੇਵਾਵਾਂ ਜਿਹੜੀ ਹੈ ਅਖਿਲ ਭਾਰਤੀ ਹਿੰਦੂ ਸੁਰੱਖਿਆ ਸਮਿਤੀ ਨੂੰ ਲਵਾਂਗੇ। ਇਹਦੇ ਨਾਲ ਹੀ ਅੱਜ ਇਹਨਾਂ ਨੂੰ ਸਨਮਾਨ ਕਰਕੇ ਸ੍ਰੀ ਕਾਲੀ ਮਾਤਾ ਮੰਦਿਰ ਪਟਿਆਲੇ ਵੱਲੋਂ, ਅਖਿਲ ਭਾਰਤੀ ਹਿੰਦੂ ਸੁਰੱਖਿਆ ਸਮਿਤੀ ਵੱਲੋਂ, ਸ੍ਰੀ ਹਿੰਦੂ ਤਖਤ ਵੱਲੋਂ ਸਨਮਾਨ ਕੀਤਾ ਗਿਆ ਹੈ ਔਰ ਇਹਨਾਂ ਨੂੰ ਅਖਿਲ ਭਾਰਤੀ ਹਿੰਦੂ ਸੁਰੱਖਿਆ ਸਮਿਤੀ ਦੇ ਪਰਿਵਾਰ ਦੇ ਵਿੱਚ ਸ਼ਾਮਿਲ ਕੀਤਾ ਗਿਆ ਹੈ। ਜਿਸ ਤਰ੍ਹਾਂ ਇਹਨਾਂ ਦੀ ਸੁਵਿਧਾ ਹੋਏਗੀ, ਉਸ ਤਰ੍ਹਾਂ ਦਾ ਇਹਨਾਂ ਨੂੰ ਅਹੁਦਾ ਜਿਹੜਾ ਹੈ, ਇੱਕ ਬਹੁਤ ਹੀ ਅਹਿਮ ਅਹੁਦੇ ਤੇ ਇਹਨਾਂ ਨੂੰ ਬਿਰਾਜਮਾਨ ਕਰਕੇ ਇਹਨਾਂ ਦੀ ਸੇਵਾਵਾਂ ਜਿਹੜੀ ਹੈ ਹਿੰਦੂ ਸਮਾਜ ਲਈ, ਵਾਲਮੀਕ ਸਮਾਜ ਲਈ, ਸਾਡੇ ਸਾਰੇ ਸਨਾਤਨ ਸਮਾਜ ਲਈ ਜਿਹੜੀ ਇਹਨਾਂ ਦੀ ਸੇਵਾਵਾਂ ਦਿੱਤੀਆਂ ਜਾਣਗੀਆਂ।
ਪ੍ਰਧਾਨ ਜੀ, ਅੱਗੇ ਹਿੰਦੂ ਸਮਿਤੀ ਦੀ ਕੀ ਕੀ ਰਹੂਗੀ, ਯੋਜਨਾ ਕੀ ਹੈ ਅੱਗੇ?
ਦੇਖੋ, ਇਹ ਰਿਟਾਇਰਡ ਡਾਕਟਰ ਨੇ, ਪੜ੍ਹੇ ਲਿਖੇ, ਵਾਲਮੀਕੀ ਸਮਾਜ ਤੋਂ ਪੜ੍ਹੇ ਲਿਖੇ ਬੰਦੇ, ਬਹੁਤ ਸੇਵਾਵਾਂ ਇਹਨਾਂ ਨੇ ਡਾਕਟਰ ਜਦੋਂ ਇਹ ਡਿਊਟੀ ਤੇ ਹੁੰਦੇ ਸੀ, ਬਹੁਤ ਸੇਵਾਵਾਂ ਨਿਭਾਉਂਦੇ ਸੀ, ਗਰੀਬਾਂ ਦੀ ਸੇਵਾ ਕਰਨਾ। ਔਰ ਇਸੇ ਤਰ੍ਹਾਂ ਦੇ ਸੇਵਾਦਾਰ ਬੰਦਿਆਂ ਦੀ ਸਾਨੂੰ ਲੋੜ ਵੀ ਹੈ, ਕਿਉਂਕਿ ਹੁਣ ਇਹ ਰਿਟਾਇਰ ਹੋ ਚੁੱਕੇ, ਉਹਨਾਂ ਕੋਲ ਪੂਰਾ ਟਾਈਮ ਹੈਗਾ। ਹੁਣ ਇਹਨਾਂ ਦੀ ਸੇਵਾਵਾਂ ਜਿਹੜੀਆਂ ਹੈਗੀਆਂ, ਚਾਹੇ ਉਹ ਸਿਹਤ ਸੰਬੰਧੀ ਹੋਣ ਜਾਂ ਹੋਰ ਤਰ੍ਹਾਂ ਦੀ, ਜਿਸ ਤਰ੍ਹਾਂ ਦੀ ਤਨ ਮਨ ਧਨ ਦੀ ਸੇਵਾ ਜਿਹੜੀ ਹੈ, ਉਹ ਇਹਨਾਂ ਦੀ ਸੇਵਾਵਾਂ ਅਸੀਂ ਜਿੱਥੇ ਵੀ ਸਾਨੂੰ ਲੋੜ ਹੋਏਗੀ ਜਾਂ ਜਿੱਥੇ ਵੀ ਇਹ ਕਹਿਣਗੇ, ਸਾਡੀ ਸਾਰੀ ਹਿੰਦੂ ਸੁਰੱਖਿਆ ਸਮਿਤੀ ਆ ਕੇ ਖੜ੍ਹੇਗੀ। ਜਿੱਥੇ ਸਾਨੂੰ ਲੋੜ ਹੋਏਗੀ, ਜਿੱਥੇ ਇਹਨਾਂ ਦੀ ਸੇਵਾਵਾਂ ਦੀ, ਉੱਥੇ ਇਹਨਾਂ ਦੀ ਸੇਵਾਵਾਂ ਲਿੱਤੀਆਂ ਜਾਣਗੀਆਂ।
ਮੈਨੂੰ ਬੜਾ ਮਾਣ ਮਹਿਸੂਸ ਹੋ ਰਿਹਾ। ਮੈਂ ਡਾਕਟਰ ਰਾਜੇਸ਼ ਕੁਮਾਰ ਵਾਲਮੀਕੀ। ਮੈਨੂੰ ਸ਼ੁਰੂ ਤੋਂ ਇੱਛਾ ਸੀਗੀ ਵੀ ਹਿੰਦੂ ਸਮਾਜ ਨਾਲ ਰਲ ਕੇ ਕੰਮ ਕੀਤਾ ਜਾਵੇ। ਸ਼ੁਰੂ ਤੋਂ ਕੁਝ ਨੀਤੀਆਂ ਇਹੋ ਜਿਹੀਆਂ ਬਣੀਆਂ ਰਹੀਆਂ ਕਿ ਸਾਡਾ ਵਾਲਮੀਕੀ ਸਮਾਜ ਹਿੰਦੂ ਸਮਾਜ ਨਾਲ ਕਦੇ ਵੀ ਜੁੜਦਾ ਨਹੀਂ ਸੀ, ਪਰ ਹੁਣ ਸਾਨੂੰ ਲੱਗਿਆ ਵੀ ਨਹੀਂ ਯਾਰ, ਸਾਡੇ ਇਹਨਾਂ ਬਿਨਾਂ, ਭਰਾਵਾਂ ਬਿਨਾਂ ਗਤੀ ਨਹੀਂ ਹੈਗੀ। ਇਸ ਲਈ ਅਸੀਂ ਸੋਚਿਆ ਵੀ ਵਾਲਮੀਕੀ ਸਮਾਜ ਹਿੰਦੂ ਸਮਾਜ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇਗਾ ਤੇ ਜਿੱਥੇ ਵੀ ਸਾਡੀ ਭਾਈਚਾਰੇ ਦੀ ਲੋੜ ਪਏਗੀ, ਅਸੀਂ ਹਮੇਸ਼ਾ ਤਿਆਰ ਹਾਂ।
ਅੱਗੇ ਕੀ ਗਤੀਵਿਧੀਆਂ ਰਹਿਣਗੀਆਂ ਤੁਹਾਡੀਆਂ?
ਜੋ ਵੀ ਹਿੰਦੂ ਸਮਾਜ ਵਾਲਮੀਕੀ ਸਮਾਜ ਨਾਲ ਰਲ ਕੇ ਜੋ ਵੀ ਸਾਨੂੰ ਸੇਵਾ ਦਾ ਮੌਕਾ ਦੇਗਾ, ਅਸੀਂ ਉਹਦੇ ਲਈ ਹਮੇਸ਼ਾ ਤਿਆਰ ਰਹਾਂਗੇ।
ਪਹਿਲਾਂ ਤਾਂ ਮੈਂ ਬਹੁਤ ਬਹੁਤ ਜ਼ਿਆਦਾ ਵਧਾਈ ਦੇਣਾ ਚਾਹੂੰਗਾ ਮੇਰੇ ਵੱਡੇ ਵੀਰ ਸ਼੍ਰੀ ਰਜੇਸ਼ ਕੁਮਾਰ ਡਾਕਟਰ ਜੀ, ਜੋ ਆਪਣੀਆਂ ਸਰਕਾਰੀ ਸੇਵਾਵਾਂ ਤੋਂ ਹੁਣ ਮੁਕਤ ਹੋਏ ਨੇ, ਕਿਉਂਕਿ ਬੜੇ ਗਜ਼ਟਿਡ ਆਫੀਸਰ ਦੇ ਰੈਂਕ ਤੇ ਇਹਨਾਂ ਨੇ ਪੰਜਾਬ ਸਰਕਾਰ ਦੇ ਵੱਖ-ਵੱਖ ਅਹੁਦਿਆਂ ਦੇ ਉੱਪਰ ਸੇਵਾ ਨਿਭਾਈ ਆ, ਜੋ ਵਾਲਮੀਕੀ ਸਮਾਜ ਦੇ ਬਹੁਤ ਉੱਭਰਦੇ ਲੀਡਰ ਨੇ ਸਾਡੇ।
ਦੋਸਤੋ, ਇੱਕ ਹੈਰਾਨਗੀ ਦੀ ਗੱਲ ਆ ਕਿ 60 ਸਾਲ ਦੀ ਸਰਵਿਸ ਤੋਂ ਬਾਅਦ ਅੱਜ ਵੀ ਵਾਲਮੀਕੀ ਸਮਾਜ ਦੇ ਕਿਸੇ ਬੱਚਿਆਂ ਦੀ ਪੜ੍ਹਾਈ ਦਾ ਜਾਂ ਕਿਸੇ ਗਰੀਬ ਕੁੜੀ ਦੇ ਵਿਆਹ ਦਾ ਜਾਂ ਕਿਸੇ ਵੀ ਹੋਰ ਕੰਮਾਂ ਦੇ ਵਾਸਤੇ ਲੋੜ ਪਈ ਆ, ਇਹਨਾਂ ਨੇ ਪੂਰਾ ਉਸ 'ਚ ਸਹਿਯੋਗ ਪਾਇਆ। ਮੇਰੀ ਗੱਲ ਮੇਰੇ ਵੱਡੇ ਵੀਰ ਸ਼੍ਰੀ ਰਜੇਸ਼ ਕਹਿਰ ਜੀ ਨਾਲ ਹੋ ਰਹੀ ਸੀਗੀ, ਜੋ ਹਿੰਦੂ ਸੁਰੱਖਿਆ ਸਮਿਤੀ ਦੇ ਪ੍ਰਮੁੱਖ ਨੇ। ਡਾਕਟਰ ਸਾਹਿਬ ਨੇ ਸਾਡੇ ਨਾਲ ਵਿਚਾਰ ਕਰੇ ਵੀ ਮੈਂ ਹੁਣ ਫ੍ਰੀ ਹਾਂ, ਫ੍ਰੀ ਹੋ ਕੇ ਡਿਊਟੀ ਤੋਂ ਬਾਅਦ ਮੈਂ ਫ੍ਰੀ ਹੋ ਚੁੱਕਿਆ, ਵੀ ਮੈਂ ਹਿੰਦੂ ਸੁਰੱਖਿਆ ਸਮਿਤੀ ਦੇ ਵਿੱਚ ਜੁਆਇਨ ਹੋ ਕੇ ਇੱਕ ਬੜੇ ਵਧੀਆ ਸੇਵਾ ਨਿਭਾਉਣਾ ਚਾਹੁੰਦਾ ਹਾਂ। ਜੋ ਮੇਰੇ ਤੁਸੀਂ ਪਿਛਲੀ ਇੱਕ ਵਾਈਡਾਂ ਦੇ ਵਿੱਚ ਦੇਖਿਆ ਹੋਣਾ, ਸ਼੍ਰੀ ਮਾਤਾ ਕਾਲੀ ਦੇਵੀ ਮੰਦਿਰ ਵੱਡੇ ਵੀਰ ਰਜੇਸ਼ ਕੁਮਾਰ ਜੀ ਦੇ ਬਰਥਡੇ ਦੇ ਉੱਪਰ ਸਾਡੇ ਡਾਕਟਰ ਸਾਹਿਬ ਨੇ, ਇਹਨਾਂ ਨੇ ਇੱਕ ਸਾਡੇ ਨਾਲ ਫੈਸਲਾ ਕਰਿਆ ਸੀਗਾ ਵੀ ਸ਼੍ਰੀ ਮਾਤਾ ਕਾਲੀ ਦੇਵੀ ਮੰਦਿਰ ਜਾਂ ਕਿਤੇ ਹੋਰ ਵੀ ਕੋਈ ਮੇਰੀ ਸੇਵਾ ਦੀ ਲੋੜ ਹੋਊਗੀ, ਮੈਂ ਤਨ ਮਨ ਨਾਲ ਖੜ੍ਹਾ ਹਾਂ। ਸੋ ਅੱਜ ਇਹ ਉਸ ਸੇਵਾ ਦੀ ਔਰ ਉਸ ਗੱਲ ਦੇ ਨਾਲ ਅੱਜ ਹਿੰਦੂ ਸੁਰੱਖਿਆ ਸਮਿਤੀ ਦੇ ਵਿੱਚ ਜੁਆਇਨ ਹੋ ਰਹੇ ਨੇ। ਮੈਂ ਵਧਾਈ ਦੇਣਾ ਚਾਹੂੰਗਾ ਪੂਰੇ ਹਿੰਦੂ ਸੁਰੱਖਿਆ ਸਮਿਤੀ ਦੇ ਪਰਿਵਾਰ ਨੂੰ ਅਤੇ ਪੂਰੇ ਸਮੁੱਚੇ ਵਾਲਮੀਕੀ ਸਮਾਜ ਨੂੰ, ਕਿਉਂਕਿ ਅੱਜ ਇਹ ਇੱਕ ਤਨ ਮਨ ਨਾਲ ਹੋ ਕੇ ਕੰਮ ਕਰ ਰਹੇ ਨੇ। ਸੋ ਲੱਖ ਲੱਖ ਵਧਾਈਆਂ ਜੀ ਇਹਨਾਂ ਨੂੰ ਅਤੇ ਇਹਨਾਂ ਦੇ ਸਾਰੇ ਪਰਿਵਾਰ ਨੂੰ। ਧੰਨਵਾਦ।
ਵਾਹਿਗੁਰੂ।